ਜੋ ਜੰਦ ਹੋ ਰਹੇ ਦੀ ਸਿੱਧਾ ਹਲਚਲ ਜਾਣਗੇ ਬਾਥਰੂਮ ਕੋਲ ਕੱਸ਼ ਕਰਕੇ ਉਹ ਕਿਤੇ ਨੀ ਸਭ ਦੇ ਦੇਖੋ ਇਸ ਤਰ੍ਹਾਂ ਕਿ ਜੋ ਡਾਕਟਰਜ਼ ਇਨਫੋਰਮੇਸ਼ਨ ਦੇ ਦੇ ਪਰਿਵਾਰ ਨੇ ਤੋਂ ਹੀ ਇਨਫੋਰਮੇਸ਼ਨ ਅਕੇ ਸਾਰਿਆਂ ਨਾਲ ਸਾਂਝੀ ਕੀਤੀ ਉਹਨਾਂ ਨੂੰ ਆਸਬੇਦ ਉਹਨਾਂ ਆਸਬੇਦ ਦੇ ਕਿ ਅਕੇ ਨਾਲੋਂ ਪੈਰਾਚ ਵੀ ਬੂਮਟ ਹੈ ਤੇ ਸਾਰੇ ਦੁਆ ਕਰ ਰਹੇ ਨੇ ਸਮੁੱਚਾ ਪੰਜਾਬ ਤੇ ਪੰਜਾਬੀ ਜਿੱਥੇ ਵੀ ਦੁਨੀਆ 'ਚ ਬੈਠੇ ਨੇ ਉਸ ਨੌਜਵਾਨ ਸਾਡੇ ਵੀਰ ਦੀ ਉਸ ਸਿੰਗਰ ਦੀ ਬਿਹਤਰੀ ਵਾਸਤੇ ਗੁਰੂ ਮਾਰਾ ਸਾਹਿਬ ਦੇ ਚਰਨਾਂ ਚੜ੍ਹਦਾਸ ਕਰਦੇ ਕਿ ਛੇਤੀ ਰਿਕਵਰ ਹੋਏ ਯੰਗ ਏਜ ਹੈ ਉਹਦੀ ਬਹੁਤ ਨੇਕ ਮੈਨੂੰ ਤੇ ਭਾਵੇਂ ਮੁਲਾਕਾਤ ਨਹੀਂ ਉਹਨਾਂ ਨਾਲ ਹੋਈ ਸੀ ਮੇਰੀ ਆਪਣੀ ਪਰਸਨਲ ਪਰ ਲੋਕਾਂ ਨੂੰ ਸਾਰਿਆਂ ਨੂੰ ਪਤਾ ਲੱਗਿਆ ਸਿੰਗਰਸ ਤੋਂ ਐਕਟਰਸ ਤੋਂ ਕਿ ਬਹੁਤ ਹੀ ਬਿਹਤਰੀਨ ਅਚਾਹ ਇਨਸਾਨ ਕਿਸੇ ਕਿਸਮ ਦੀ ਕੋਈ ਇਹ ਇਸ ਕਿਸਮ ਦੀ ਕਮੀ ਹੈ ਨਹੀਂ ਸੀ ਪਰ ਸ਼ੌਕ ਸੀ ਆਊਟਡੋਰ ਸਪੋਰਟਸ ਦਾ ਮੋਟਰਸਾਈਕਲਿੰਗ ਦਾ ਜਿ세ਸੀਂ ਤੇ ਸਾਰੇ ਅਰਦਾਸ ਹੀ ਕਰ ਸਕਦੇ ਆ ਤੇ ਅਰਦਾਸਾਂ ਦੇ ਵਿੱਚ ਬਹੁਤ ਕੁਝ ਹੈ ਅੱਜ ਮੈਨੂੰ ਦੇ ਫਾਦਲ ਨੂੰ ਉਹਨਾਂ ਦੇ ਚਾਚਾ ਜੀ ਨੂੰ ਉਹਨਾਂ ਦੇ ਹੋਰ ਸਬੰਧੀਆਂ ਨੂੰ ਦੋਸਤਾਂ ਨੂੰ ਮਿਲੇ ਆ ਅੱਜ ਪਹਿਲੀ ਦਫਾ ਉਹਨਾਂ ਦੇ ਚਿਹਰੇ ਤੇ ਕੁਝ ਹੱਦ ਤੱਕ ਰੌਣਕ ਵੀ ਹੈ ਬੜਾ ਕ੍ਰਿਟੀਕਲ ਐਕਸੀਡੈਂਟ ਹੋਇਆ ਤੁਹਾਨੂੰ ਪਤਾ ਇਟ ਮੇਕ ਟੇਕ ਅ ਲੌਂਗ ਟਾਈਮ ਅਟਾਸੀ ਤੇ ਅਰਦਾਸ ਕਰਾਂਗੇ ਉਸ ਨੌਜਵਾਨ ਦੇ 체ਵਾਸੇ ਕਿ ਜਲਦੀ ਤੋਂ ਜਲਦੀ ਗੁਰੂ ਮਾਰਾ ਸਾਹਿਬ ਬਖਸ਼ਿਸ਼ ਕਰ ਕਿਉਂਕਿ ਉਹ ਦੇ ਆਪਣੇ ਬੱਚੇ ਨੇ ਜਾਇਆ ਸੀ ਲਟਕਾ ਫੈਮਲੀਆਂ ਦੇ ਵਿੱਚ ਲੱਖਾਂ ਦੇ ਵਿੱਚ ਐਡਮਾਇਰਲਸ ਤੋਂ ਅਸੀਂ ਪਰਸਲੀ ਆਪਣੇ ਸਾਥੀਆਂ ਨਾਲ ਮੈਂ ਆ ਕੇ ਅੱਜ ਪ੍ਰਮਾਤਮਾ ਨੂੰ ਦੁਆ ਕਰਨੀ ਆਇਆ ਬੈਸਟ ਆਫ ਲੱਕ ਮੇਰਾ ਤਾਂ ਮੂਮੈਂਟ ਵਗੈਰਾ ਸਿਰ ਪਰਵਾਹ ਨਹੀਂ ਕੀ ਅਸਾਂ ਬੈਥ ਇੰਨੇ ਹੋ ਸਕਿਆ ਉਹ ਕਹਿੰਦੇ ਨੇ ਅੱਗੇ ਨਾਲੋਂ ਇੰਪਰੂਵਮੈਂਟ ਹੈ ਅੱਗੇ ਨੂੰ ਇੰਪਰੂਵਮੈਂਟ ਵੀ ਜੇ ਪਤਾ ਵੀ ਲੱਗਾ ਸੀ ਇਸਨੇ ਥੋੜਾ ਜਿਹਾ ਪੈਰਾਂ ਦੀ ਮੂਵਮੈਂਟ ਅੱਗੇ ਨਾਲ ਹੋਈ ਜੇ ਪੈਰਾਂ ਦੀ ਮੂਵਮੈਂਟ ਹੁੰਦੀ दैट मींस ਸਮ ਹਾਉ ਦਾ ਬ੍ਰੇਨ ਹੈ ਸਟਾਰਟਡ ਟੂ ਫੰਕਸ਼ਨ ਬਾਕੀ ਟਾਈਮ ਸੇ ਹੀ ਪਤਾ ਲੱਗ ਸਕੇਗਾ ਕਿਉਂਕਿ ਅਸੀਂ ਆਪ ਤੇ ਮਿਲ ਨਹੀਂ ਸਕਾਂਗੇ ਇਸ ਵਿੱਚ ਇਸਨੇ ਕ੍ਰਿਟੀਕਲ ਹਾਲਾਤੇ ਵਿੱਚ ਬਟ ਅਸੀਂ ਆਪਣੇ ਪਰਮਾਤਮਾ ਵੱਲੋਂ ਅਰਦਾਸ ਕਰਨ ਵਾਸਤੇ ਇੱਥੇ ਆਏ ਅਸੀਂ ਇਹ ਨਹੀਂ ਮਿਲਣਾ ਚਾਹੁੰਦੇ ਥੈਂਕ ਯੂ